ਜੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਸਾਰੇ? ਠੀਕ ਠਾਕ? ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ Duggal saab। ਬਹੁਤ ਦਿਨਾਂ ਤੋਂ ਨਹੀਂ ਵਲੌਗ ਪਾਏ ਕਿਉਂਕਿ ਕੰਮ ਨਹੀਂ ਤੇ ਕਰਦੇ, ਕਿਤੇ ਗਏ ਨਹੀਂ, ਵੈਸੇ ਮਨ ਜਿਹਾ ਨਹੀਂ ਕਰਿਆ ਵਲੌਗ ਬਣਾਉਣ ਦਾ ਕਈ ਦਿਨਾਂ ਤੋਂ। ਤੇ ਹੁਣ ਆਪਾਂ ਰਾਜਸਥਾਨ ਤੋਂ ਆ ਗਏ ਆ ਵਾਪਸ ਤੇ ਆਪਾਂ ਇਸ ਟਾਈਮ ਹੈਗੇ ਆ panipat ਦੇ ਲਾਗੇ, ਠੀਕ ਹੈ। ਤੇ panipat ਪਹੁੰਚਣ ਵਾਲੇ ਆ। ਮੌਸਮ ਤਾਂ ਨਜ਼ਾਰੇ ਦੇਖੋ ਇੱਧਰ ਸਾਹਮਣੇ, ਇਹ ਧੁੰਦ ਪਈ ਹੋਈ ਆ, ਦੇਖੋ ਤੁਹਾਨੂੰ ਦਿਖਾਵਾਂ ਠੰਡ ਕਿੰਨੀ ਹੋ ਗਈ ਇੱਧਰ। ਠੰਡ ਦੇ ਆ ਸਾਹਮਣੇ ਦੇ ਕਿੰਨੀ ਧੁੰਦ ਜੀ ਆ, ਹਨਾ। ਮਤਲਬ ਪਰ ਹਜੇ ਇੰਨੀ ਪ੍ਰੋਪਰ ਪੂਰੀ ਧੁੰਦ ਨਹੀਂ ਪੈ ਰਹੀ, ਪਰ ਧੁੰਦ ਪੈਣੀ ਇੱਧਰ ਠੰਡ ਹੋਣੀ ਸ਼ੁਰੂ ਹੋਈ ਵੀ ਆ। ਠੰਡ ਵੈਸੇ ਹੈਗੀ ਉਹ ਆ, ਪਰ ਉੱਧਰ ਠੰਡ ਹੈ ਨਹੀਂ ਸੀ ਜਿੱਧਰ ਆਪਾਂ ਗਏ ਤੇ, ਹੈ ਨਾ। ਰਾਜਸਥਾਨ ਏਰੀਆ 'ਚ ਠੰਡ ਹੈ ਨਹੀਂ ਸੀ। ਤੇ ਦਿਖਾਣਾ ਤੁਹਾਨੂੰ ਮੈਂ। ਬਾਕੀ ਸਵੇਰ ਦੀ ਚਾਹ ਆਪਾਂ ਪੀ ਰਹੇ ਆ, ਸਵੇਰੇ ਸਵੇਰੇ ਦੀ। ਢਾਬਾ, ਇਹ ਢਾਬੇ ਤੇ ਚਾਹ ਪੀਤੀ ਆ। ਰਾਤ ਰੁਕੇ ਸੀਗੇ ਤਕਰੀਬਨ ਕੋਈ ਸਾਢੇ ਕੁ ਬਾਰਾਂ ਇੱਕ ਵਜੇ ਰੁਕ ਗਏ ਤੇ ਪਰਸੋਂ ਦੇ ਚੱਲੇ ਹੋਏ ਆ ਲਗਾਤਾਰ ਤੇ ਪਹੁੰਚ ਗਏ ਆਪਾਂ panipat। ਆਪਣੀ ਲੋਡਿੰਗ ਜਿਹੜੀ ਆ panipat ਤੋਂ ਹੋਣੀ ਆ। ਲੈ ਵੀ ਆਹ ਦੇਖੋ ਠੰਡ, ਧੁੰਦ ਪਈ ਆ, ਕਿੰਨੀ ਧੁੰਦ ਆ ਸਵੇਰੇ ਸਵੇਰੇ, ਹੈ ਨਾ। ਇਹ ਧੁੰਦ ਪਈ ਹੋਈ ਤੇ ਆਪਾਂ ਵੀ ਜੈਕਟ ਪਾ ਲਈ ਆ, ਸਵੇਰੇ ਸਵੇਰੇ ਹੁਣ ਪਾਉਣੀ ਪੈਂਦੀ। ਵੈਸੇ ਸੂਰਜ ਨਿਕਲ ਗਿਆ, ਵੈਸੇ ਸੂਰਜ ਚੜ੍ਹ ਗਿਆ ਆ, ਧੁੱਪਾਂ ਚੜ੍ਹੀ ਆ। ਦਿਨ ਦੇ ਵਿੱਚ ਦੇਖਦੇ ਹਾਂ ਕਿੱਦਾਂ ਦਾ ਹੁੰਦਾ ਇੱਥੇ ਹਾਲ, ਪਰ ਸਵੇਰੇ ਸਵੇਰੇ ਠੰਡ ਲੱਗੀ, ਰਾਤ ਵੀ ਠੰਡ ਸੀਗੀ। ਮਤਲਬ ਕਹਿੰਦਾ ਜਿੱਦਾਂ ਜਿੱਦਾਂ ਆਪਾਂ ਪੰਜਾਬ ਵੱਲ ਵੱਧ ਰਹੇ ਹਾਂ ਉੱਦਾਂ ਉੱਦਾਂ ਠੰਡ ਵੱਧ ਰਹੀ ਹੈ, ਹੈ ਨਾ। ਤੇ ਰਾਜਸਥਾਨ ਤੋਂ ਆਪਾਂ ਆਏ ਹਾਂ, ਉੱਥੇ ਤਾਂ ਇਸ ਟਾਈਮ ਜੈਕਟ ਪਾਉਣ ਦੀ ਲੋੜ ਹੀ ਨਹੀਂ ਪੈਂਦੀ ਸੀ। ਤੇ ਬਾਕੀ ਇੱਕ ਨਾ ਆਪਾਂ ਕੱਲ੍ਹ ਲਵਾਤੀ ਸੀ ਨੰਬਰ ਪਲੇਟਾਂ, ਆ ਗਈਆਂ ਤੀਆਂ, ਕੇ ਲਵਾਤੀ ਨੰਬਰ ਪਲੇਟ, ਤੇ ਇੱਕ ਲਵਾਈ ਆ ਪਿੱਛੇ ਬੈਕ ਸਾਈਡ ਤੇ, ਉਹ ਸਾਹਮਣੇ ਇੱਕ ਉਹ ਲਵਾਤੀ, ਹੈ ਨਾ। ਨੰਬਰ ਪਲੇਟਾਂ ਲੱਗ ਗਈਆਂ, ਬਾਕੀ ਤਿਆਰੀ ਆ ਚੱਲਣ ਦੀ। ਹੁਣ ਮੈਂ ਤੁਹਾਨੂੰ ਦੱਸਦਾ ਆਪਾਂ ਕਿੱਥੇ ਜਾ ਰਹੇ ਹਾਂ। ਆਪਾਂ ਜਾ ਰਹੇ ਹਾਂ panipat। ਉਸ ਜਗ੍ਹਾ ਤੇ ਆਪਣਾ ਲੋਡ ਨਹੀਂ ਹੋਇਆ ਜਦੋਂ ਆਪਾਂ ਗਏ ਸੀਗੇ ਰਾਜਸਥਾਨ। ਵੀਹ ਦਿਨ ਰੁਕੇ ਵੀ ਆ ਉੱਥੇ, ਪਰ ਉੱਥੇ ਜਦੋਂ ਜਿਹੜੀ ਮਸ਼ੀਨ ਆ ਉਹਦੇ ਅੰਦਰ ਟਰਾਲਾ ਆਪਣਾ ਨਹੀਂ ਵੜਦਾ ਸੀ ਕਿਉਂਕਿ ਉਹਦੀ ਚੌੜਾਈ ਜਿਹੜੀ ਆ ਘੱਟ ਸੀਗੀ, ਟਰਾਲਾ ਜ਼ਿਆਦਾ ਚੌੜਾ ਸੀ। ਤੇ ਟਰਾਲਾ ਜ਼ਿਆਦਾ ਚੌੜਾ ਸੀਗਾ, ਮਸ਼ੀਨ ਘੱਟ ਚੌੜੀ ਸੀ। ਉਹਦੇ ਬਾਅਦ ਟਾਇਰ ਵੀ ਖੋਲ੍ਹ ਕੇ ਦੇਖ ਲਿਆ, ਫਿਰ ਵੀ ਨਹੀਂ ਵੜਦੀ ਸੀ। ਇਸ ਕਰਕੇ ਫਿਰ ਉੱਥੋਂ ਸਾਨੂੰ ਵਾਪਸ ਆਉਣਾ ਪਿਆ। ਉੱਥੇ ਹੋਰ ਟਰਾਲਾ ਬਾਹਰੋਂ ਹੀ ਗਿਆ, ਮਤਲਬ ਉਹ ਫਿਰ ਪਹਾੜੇ ਤੋਂ ਲੈ ਕੇ ਉਹ ਟਰਾਲਾ ਲਾਇਆ, ਉਹ ਲੋਡ ਹੋ ਗਿਆ ਅੱਜ। ਅਤੇ ਉਸ ਤੋਂ ਬਾਅਦ ਆਪਣੇ ਵਾਲਾ ਜਿਹੜਾ ਆ ਉਹ ਲੋਡ ਨਹੀਂ ਹੋਇਆ ਸਾਨੂੰ। ਫਿਰ panipat ਆਪਣੀ ਮਸ਼ੀਨ ਖੜ੍ਹੀ ਆ ਰਿਫਾਈਨਰੀ 'ਚ, ਆਪਾਂ ਅੱਜ ਉਹ ਲੋਡ ਕਰਾਂਗੇ panipat ਤੋਂ, ਅਤੇ ਉਸ ਤੋਂ ਬਾਅਦ ਅਗਲੀ ਜਿਹੜਾ ਉਹ ਅੱਗੇ ਚੱਲਦਾ ਰਹੂਗਾ। ਦੇਖਦੇ ਹਾਂ ਚੱਲ ਕੇ panipat ਤੋਂ ਕਿੱਥੇ ਲੋਡ ਕਿੱਥੋਂ ਆਉਣੀ ਆ ਅਤੇ ਕਿੱਥੇ ਜਾਣੀ ਆ ਲੋਡ ਹੋ ਕੇ, ਉਹ ਉੱਥੇ ਅੱਗੇ ਜਾ ਕੇ ਪਤਾ ਲੱਗੂਗਾ, ਹੈ ਨਾ। ਅਤੇ ਆਪਾਂ ਹੁਣ ਚੱਲਣ ਦੀ ਕਰਦੇ ਹਾਂ ਤਿਆਰੀ। ਠੀਕ ਹੈ ਜੀ, ਚੱਲਦੇ ਹਾਂ ਫਿਰ ਲੋਡ ਕਰਨ। ਵਾਹ ਸੱਚੇ ਪਾਤਸ਼ਾਹ ਜੀ, ਕਿਰਪਾ ਵਾਹਿਗੁਰੂ। ਚੱਲਦੇ ਹਾਂ, ਦੇਖਦੇ ਹਾਂ ਕੀ ਬਣਦਾ, ਲੋਡ ਕਰਾਂਗੇ ਜਾ ਕੇ ਆ ਉੱਥੇ panipat ਤੋਂ ਹੀ। ਉਹ ਕਿੱਥੋਂ ਲੋਡ ਹੋ ਕੇ ਕਿਹੜੀ ਜਗ੍ਹਾ ਜਾਣੀ ਆ, ਹੁਣ ਜਾ ਕੇ ਤੁਹਾਨੂੰ ਉੱਥੇ ਜਾ ਕੇ ਪਤਾ ਲੱਗੂਗਾ। ਸਾਨੂੰ ਵੀ ਨਹੀਂ ਪਤਾ ਕਿੱਥੇ ਜਾਣੀ ਆ, ਪਰ ਅਸੀਂ ਕੱਲ੍ਹ ਦੇ ਚੱਲੇ ਹੋਏ ਆ ਉੱਥੋਂ। ਇਹ ਸਫ਼ਰ ਹੈਗਾ ਇਹ ਸੱਤ ਸੌ ਅੱਸੀ, ਮਤਲਬ ਅੱਸੀ ਹਜੇ ਵੀਹ ਪੱਚੀ ਕਿਲੋਮੀਟਰ ਹੈ, ਅੱਠ ਸੌ ਕਿਲੋਮੀਟਰ ਸੀਗਾ ਇੱਥੋਂ ਜਿੱਥੇ ਅਸੀਂ ਗਏ ਸੀ panipat ਤੋਂ, ਰਾਜਸਥਾਨ ਪਚਪੰਦਰਾ ਜਿਹੜੀ ਜਗ੍ਹਾ ਪਹੁੰਚੇ ਸੀ। ਤੇ ਚੱਲਦੇ ਹਾਂ ਹੁਣ ਅੱਗੇ। ਚਲੋ ਵੀ ਚੱਲੀਏ। ਲੈ ਸਵੇਰੇ ਸਵੇਰੇ ਮੌਸਮ ਦੇਖੋ, ਧੁੰਦ ਪਈ ਹੋਈ ਆ ਥੋੜ੍ਹੀ ਥੋੜ੍ਹੀ ਧੁੰਦ। ਵੈਸੇ ਧੁੰਦ ਪੈਂਦੀ ਬਹੁਤ ਹੈ ਇੱਧਰਲੇ ਏਰੀਏ 'ਚ, ਜਿੱਦਾਂ ਧੁੰਦ ਦਾ ਏਰੀਆ ਹੁੰਦਾ ਨਾ ਤਾਂ ਦਿਖਦਾ ਨਹੀਂ। ਆਹ ਸਵੇਰੇ ਸਵੇਰੇ ਲੋਕ ਕਿੰਨੇ ਖੜ੍ਹੇ ਆ ਬੱਸ ਲੈਣ ਨੂੰ। ਦੇਖਿਓ ਕਦੇ ਸਾਡੇ ਟਰਾਲੇ 'ਤੇ ਨਾ ਬਹਿ ਜਿਓ, ਹਾਂ ਖਾਲੀ ਜਿਹਾ ਦੇਖ ਕੇ। ਅਰੇ ਅਸੀਂ ਪਰਸੋਂ ਰਾਤ ਨੂੰ ਸੱਤ ਸਾਢੇ ਸੱਤ ਵਜੇ ਚੱਲੇ ਸੀ ਪਚਪੰਦਰਾ ਤੋਂ, ਤੇ ਕੱਲ੍ਹ ਅਸੀਂ ਪਹੁੰਚ ਜਾਣਾ ਸੀਗਾ ਰਾਤ ਵੈਸੇ ਆਰਾਮ ਨਾਲ ਰੈਸਟ ਕਰਦੇ ਹੋਏ। ਅੱਠ ਸੌ ਕਿਲੋਮੀਟਰ ਸਫ਼ਰ ਸੀ, ਪਰ ਅਸੀਂ ਰਾਤ ਰੁਕ ਗਏ ਰਸਤੇ 'ਚ, ਵੀ ਵੀਹ ਪੱਚੀ ਕਿਲੋਮੀਟਰ ਪਿੱਛੇ ਰੁਕ ਗਏ। ਕੋਈ ਅੱਗੇ ਕਿੱਥੇ ਰੁਕਾਂਗੇ, ਇੱਥੇ ਠੀਕ ਆ ਢਾਬੇ 'ਤੇ। ਨਾਲੇ ਇੱਧਰਲੇ ਏਰੀਏ 'ਚ ਥੋੜ੍ਹਾ ਚੋਰੀ ਚਕਾਰੀ ਦਾ ਡਰ ਰਹਿੰਦਾ ਆ, ਉਸ ਜਗ੍ਹਾ 'ਤੇ ਸਹੀ ਸੀ ਵੀ ਉਹ ਨਾਲੇ ਕੋਈ ਡਰ ਨਹੀਂ। ਤਾਂ ਹੁਣ ਦਿਨ 'ਚ ਜਾ ਕੇ ਐਂਟਰੀ ਵਗੈਰਾ ਕਰਾਵਾਂਗੇ, ਲੋਡ ਕਰਾਂਗੇ, ਦੇਖਦੇ ਹਾਂ ਲੋਡ ਅੱਜ ਹੋ ਜਾਵੇ ਤਾਂ ਵਧੀਆ ਗੱਲ ਆ। ਬਾਕੀ ਦੇਖਦੇ ਹਾਂ ਕੀ ਬਣਦਾ ਚੱਲ ਕੇ। ਸਾਨੂੰ ਤਾਂ ਦਿੱਕਤ ਬਹੁਤ ਆਉਂਦੀ, ਟਰਾਲਾ ਇੰਨਾ ਚੌੜਾ ਸਾਡੇ ਕੋਲ।
ਜਦੋਂ ਗਿਆਰਾਂ ਫੁੱਟ ਚੌੜਾ ਲੈ ਕੇ ਚੱਲਦੇ ਨਾ, ਸਾਢੇ ਗਿਆਰਾਂ ਫੁੱਟ ਚੌੜਾ, ਰਸਤੇ ਦੇ ਵਿੱਚ ਦਿੱਕਤ ਆ ਆਉਂਦੀ ਆ। ਆ ਹੈਗੀ ਚਿੱਟੀ ਪੱਟੀ, ਉਹ ਬੰਦਾ ਆਪਣੇ ਹਿਸਾਬ ਨਾਲ ਚੱਲਿਆ ਹੋਇਆ ਵੀ ਯਾਰ ਮੈਂ ਚਿੱਟੀ ਪੱਟੀ ਛੱਡਤੀ ਆ। ਇੱਧਰ ਆ ਗਿਆ ਫੁੱਟਪਾਥ। ਹੁਣ ਜਗ੍ਹਾ ਕਿੰਨੀ ਬਚਦੀ ਆ ਦੇਖੋ, ਉਹ ਚਿੱਟੀ ਪੱਟੀ ਤੇ ਪਰੇ ਜਾ ਰਹੀ। ਇੱਧਰ ਵੀ ਇਦਾਂ ਹੀ ਆ। ਮੈਂ ਕਹਿੰਦਾ ਹੁਣ ਸਾਨੂੰ ਦਿੱਕਤ ਆ ਆਉਂਦੀ ਆ ਬੰਦੇ ਨੂੰ, ਇਹਨੂੰ ਥੋੜੀ ਪਤਾ ਵਿਚਾਰੇ ਨੂੰ ਵੀ ਅਸੀਂ ਪਿੱਛੇ ਚੌੜਾ ਲਈ ਆਉਂਦੇ ਆ, ਪਰ ਉਹਨੂੰ ਹੁਣ ਲਾਈਨ ਛੱਡਣੀ ਪੈ ਰਹੀ ਆ। ਇਹ ਦਿੱਕਤਾਂ ਆਉਂਦੀਆਂ ਫਿਰ ਐਡੇ ਐਡੇ ਚੌੜੇ ਲੈ ਕੇ ਜਾਣ ਦਾ ਜਦੋਂ ਰੋਡ ਤੇ ਜਾਂਦੇ ਆ ਪਰਮਾਨੈਂਟ। ਹੁਣ ਇਹ ਲਾਈਨ ਹੁੰਦੀ ਆ ਦਸ ਫੁੱਟ ਚੌੜੀ, ਸਾਡੇ ਕੋਲ ਹੈਗਾ ਸਾਢੇ ਗਿਆਰਾਂ ਫੁੱਟ ਟਰਾਲਾ ਚੌੜਾ ਹੈਗਾ ਨਾ। ਤਾਂ ਪਿੱਛੇ ਵਾਲੇ ਬੰਦੇ ਨੂੰ ਥੋੜੀ ਪਤਾ, ਉਹ ਤਾਂ ਆਪਣੀ ਲਾਈਨ 'ਚ ਚੱਲਿਆ ਹੋਇਆ। ਅਗਲਾ ਕਹਿੰਦਾ ਆਹ ਲਾਈਨ ਛੱਡੀ ਆ, ਲੰਘ ਜਾ ਭਰਾ, ਪਰ ਲੰਘੀਏ ਕਿੱਧਰ ਨੂੰ? ਉਹਨੂੰ ਫਿਰ ਦੱਸਣਾ ਪੈਂਦਾ ਵੀ ਬਰਾਬਰ ਜਾ ਕੇ ਵੀ ਭਾਈ ਪਿੱਛੇ ਸਾਡੇ ਕੋਲ ਥੋੜਾ ਜਿਹਾ ਧਿਆਨ ਮਾਰੋ, ਅਸੀਂ ਪਿੱਛੇ ਵੱਡਾ ਰੱਥ ਚੱਕਿਆ ਹੋਇਆ। ਆਹ ਲਾਤੀ ਹੈ ਸਰਕਾਰ ਲੱਗਦਾ ਸਵੇਰੇ ਸਵੇਰੇ ਕਰਤਾ ਨਾ ਕਾਂਡ ਕਿਸੇ ਨੇ। ਇਹ ਆ ਗਿਆ ਕਰਨਾਲ ਦਾ ਟੋਲ। ਟੋਲ ਪਾਰ ਕਰਕੇ ਫਿਰ ਉਸ ਤੋਂ ਅੱਗੇ ਰਿਫਾਈਨਰੀ ਨੂੰ ਜਾਂਦਾ ਰਸਤਾ। ਸਾਡੀ ਲਾਈਨ ਉੱਧਰਲੀ ਆ, ਸੇਮ ਪਰੇ ਵਾਲੀ। ਦੇਖੀ ਬਈ ਇੱਧਰ ਹੈਗਾ ਨਾ। ਚੱਲ ਬਈ ਜਾਣ ਦੇ। ਅਸੀਂ ਇੱਥੋਂ ਦੀ ਕੱਢਣਾ ਹੁੰਦਾ, ਸਾਡੇ ਵਾਸਤੇ ਇੱਕੋ ਹੀ ਲਾਈਨ ਚੌੜੀ ਛੱਡੀ ਵੀ ਇਹਨਾਂ ਨੇ। ਆ ਬੱਸ ਵਾਲੇ ਨੇ ਤਾਰ ਤੇ ਬੱਸ ਬੰਦੇ। ਠੀਕ ਆ ਠੀਕ ਆ, ਇੱਧਰ ਨੂੰ ਚਲੋ ਭਾਈ। ਲੈ ਵੀ ਟੋਲ, ਟੋਲ ਵਾਲਿਆਂ ਨੇ ਵੀ ਪੂਰੀ ਪੂਰੀ ਜਗ੍ਹਾ ਛੱਡੀ ਹੋਈ ਹੈ, ਜਗ੍ਹਾ ਪੂਰੀ ਪੂਰੀ ਹੈ। ਮਸ਼ੀਨ ਜੀ ਲਾਉਣ ਲੱਗਿਆ, ਲਾਤੀ। ਚਲੋ ਬਈ ਚੱਲੀ। ਏਦਾਂ ਚੱਲਦੇ ਆ ਜਦੋਂ ਨਾ ਉਹ ਦਿੱਕਤਾਂ ਤਾਂ ਬਹੁਤ ਆਉਂਦੀਆਂ ਭਾਈ, ਕਿਆ ਕਰੀਏ। ਇਹ ਹੁਣ ਟੋਲ ਟੈਕਸ ਦੇ ਅੱਗੇ ਬੱਸ ਸਟੈਂਡ ਹੀ ਬਣ ਗਿਆ ਇੱਥੇ, ਪਬਲਿਕ ਸਾਰੀ ਇੱਥੇ ਆ ਕੇ ਰੁਕਦੀ ਆ। ਲੈ ਆ ਗਿਆ ਆਪਾਂ panipat Rifanri ਨੂੰ ਜਾਣਾ।
ਲਓ ਵੀ ਆਪਾਂ ਰਿਫਾਈਨਰੀ ਪਹੁੰਚ ਗਏ ਆ। ਉਹ ਸਾਹਮਣੇ ਹੈਗਾ ਆ ਛੇ ਨੰਬਰ ਗੇਟ, ਛੇ ਨੰਬਰ ਗੇਟ ਤੇ ਜਾਣਾ ਤੇ ਟ੍ਰੇਲਰ ਆ ਖੜਾਤਾ। ਹੁਣ ਪੇਪਰ ਵਰਕ ਦਾ ਹੋਊਗਾ ਕੰਮ, ਜਦ ਤੱਕ ਖਾ ਪੀ ਲੈਂਦੇ ਆ ਕੁਛ ਨਾ ਕੁਛ, ਰੋਟੀ ਪਾਣੀ ਖਾਂਦੇ ਆ। ਲੱਗ ਗਿਆ ਬੰਦਾ ਬਣਾਉਣ ਰੋਟੀ। ਹੁੱਕਾ ਪੀ ਗਿਆ ਤੇ ਇਹ ਹੁੱਕਾ ਬਈ ਹਰਿਆਣੇ ਦੇ ਵਿੱਚ ਤੁਸੀਂ ਕਿਤੇ ਵੀ ਚੱਲ ਜਾਓ, ਤੁਹਾਨੂੰ ਹੁੱਕਾ ਜ਼ਰੂਰ ਮਿਲੂਗਾ, ਹਨਾ। ਤੇ ਅੱਗ ਪਈ ਆ, ਹਾਂ ਹੁੱਕਾ ਜ਼ਰੂਰ ਮਿਲਦਾ, ਹੁੱਕਾ ਤਾਂ ਹੁੰਦਾ ਹੀ ਹੁੰਦਾ। ਬਾਕੀ ਆਪਾਂ ਪਹੁੰਚ ਗਏ ਹਾਂ। ਮੈਨੂੰ ਲੱਗਦਾ ਅੰਦਰ ਸ਼ਾਇਦ ਫੋਨ ਨਾ ਜਾਣ ਦਵੇ, ਪਤਾ ਨਹੀਂ। ਪਰ ਇੱਕ ਹੋਰ ਵੀ ਗੱਲ ਆ, ਉਰੇ ਜੈਮਰ ਲੱਗੇ ਹੋਏ ਹੋਣ ਕਰਕੇ ਨਾ ਨੈਟਵਰਕ ਦੀ ਬਹੁਤ ਪ੍ਰੋਬਲਮ ਰਹਿੰਦੀ ਹੈ, ਫੋਨ ਨਹੀਂ ਲੱਗਦਾ। ਰਿਫਾਈਨਰੀਆਂ 'ਚ ਦਿੱਕਤ ਹੁੰਦੀ ਹੈ ਵੈਸੇ ਹਰ ਜਗ੍ਹਾ। ਤੇ ਹੁਣ ਦੇਖਦੇ ਹਾਂ, ਹੋ ਸਕਦਾ ਵਲੌਗ ਅੰਦਰ ਦਾ ਨਾ ਬਣਾ ਪਾਵਾਂ ਮੈਂ, ਤੇ ਬਾਕੀ ਦੇਖਦੇ ਹਾਂ, ਕੋਈ ਨਹੀਂ, ਐਂਟਰੀ ਕਰਵਾ ਕੇ ਫਿਰ ਉਸ ਤੋਂ ਬਾਅਦ ਦੇਖਾਂਗੇ। ਜੇ ਬਣਾ ਹੋਇਆ ਤਾਂ ਬਣਾ ਲਾਂਗੇ, ਨਹੀਂ ਤਾਂ ਫੋਨ ਤਾਂ ਅਲਾਓ ਹੈ ਨਹੀਂ ਅੰਦਰ। ਤੇ ਕੋਈ ਨਹੀਂ, ਦੇਖਦੇ ਹਾਂ। ਹੁਣ ਰੋਟੀ ਪਾਣੀ ਖਾ ਕੇ ਫਿਰ ਚੱਲਾਂਗੇ, ਐਂਟਰੀ ਉਂਟਰੀ ਕਰਵਾਉਣੇ ਜਦ ਤੱਕ। ਲੈ ਬਈ ਸੱਜਣੋ, ਉਹ ਗੇਟ ਆ ਸਾਹਮਣੇ ਆ, ਗੱਡੀਆਂ ਸਾਰੀ ਐਂਟਰੀ ਹੋਣ ਨੂੰ ਖੜੀਆਂ। ਇਹ ਸਾਰੀ ਗੱਡੀ ਐਂਟਰ ਹੋਣ ਨੂੰ ਖੜੀ ਆ, ਉਹ ਅੰਦਰ ਕੰਮ ਚੱਲਦਾ। ਤੇ ਆ ਵੀ ਗੱਡੀਆਂ ਖੜੀਆਂ। ਇਹ panipat Rifanri ਆ, ਇਹ ਖੜੀਆਂ ਗੱਡੀਆਂ। ਆ ਟਰੈਕਟਰ ਵੀ ਜਾਂਦੇ ਅੰਦਰ ਸਮਾਨ ਲੈ ਕੇ, ਸਾਰੇ ਖੜੇ ਆ। ਸਾਡੇ ਵਾਲਾ ਟਰਾਲਾ ਉਹ ਖੜਾ ਏ। ਹੁਣ ਦੇਖਦੇ ਆ ਕਦੋਂ ਜਾਂਦਾ ਅੰਦਰ, ਐਂਟਰੀ ਕਦੋਂ ਦੀ। ਸ਼ਾਮ ਦਾ ਟਾਈਮ ਹੋ ਗਿਆ, ਦਿਨ ਦੇ ਵਿੱਚ ਬਸ ਕਾਗਜ਼ੀ ਕਾਰਵਾਈ ਚੱਲਦੀ ਰਹੀ, ਹੁਣ ਟਾਈਮ ਹੋ ਗਿਆ ਸ਼ਾਮ ਦਾ। ਇਹ ਰਿਫਾਈਨਰੀ ਆ, ਇਹ ਨਵੀਂ ਬਣਦੀ ਇੱਧਰਲੀ ਸਾਈਡ ਸ਼ਾਇਦ। ਦੇਖਦੇ ਆ ਕਦੋਂ ਐਂਟਰੀ ਹੁੰਦੀ ਆ। ਪੇਪਰ ਲੈਣ ਗਿਆ ਬੰਦਾ। ਇਹ ਗੇਟ ਆ ਇਹਦਾ, ਇਹ ਸਾਰੀ ਗੱਡੀ ਖੜੀ ਆ। ਆ ਜਿੰਨੀ ਵੀ ਆ ਗੱਡੀ ਆਹ, ਇਹ ਸਾਰੀ ਇਹ ਐਦਾਂ ਗੇਟ ਰਾਹੀਂ ਹੁੰਦੇ ਹੋਏ ਫੇਰ ਜਾਂਦੀ ਅੰਦਰ। ਚਲੋ ਦੇਖਦੇ ਹਾਂ। ਆਪਾਂ ਇੱਧਰ ਲਾਤਾ, ਹਜੇ ਲੈ ਕੇ ਜਾਂਦੇ ਹਾਂ, ਇੱਕ ਪੇਪਰ ਆ ਜਾਵੇ ਸਾਡੇ ਫਿਰ ਲੈ ਕੇ ਜਾਵਾਂਗੇ। ਖਾਲੀ ਗੱਡੀ ਵੈਸੇ ਉਹ ਪਰੇ ਦੀ ਵੀ ਜਾਂਦੀ ਹੈ, ਉੱਪਰ ਦੀ ਘੁੰਮ ਕੇ ਦੂਜੀ ਸਾਈਡ ਤੇ ਆਉਂਦੀ ਘੁੰਮ ਕੇ, ਪਰ ਅਸੀਂ ਇੱਧਰੋਂ ਦੀ ਲੈ ਹੁਣ ਦੇਖਦੇ ਹਾਂ ਇੱਧਰੋਂ ਕਰਾਂਗੇ, ਜਿੱਦਾਂ ਸਾਨੂੰ ਆਰਡਰ ਹੋਇਆ ਅਸੀਂ ਲੈ ਜਾਂਗੇ, ਪਰ ਟਾਈਮ ਲੱਗੂਗਾ ਹਜੇ। ਚਲੋ ਦੇਖਾਂਗੇ। ਪੂਰਾ ਦਿਨ ਪੇਪਰ ਪੂਪਰ ਬਣਾਉਣ 'ਚ ਨਿਕਲ ਗਿਆ, ਲੰਘ ਗਿਆ ਪੂਰਾ ਦਿਨ। ਤੇ ਹੁਣ ਦੇਖਦੇ ਹਾਂ ਕਦੋਂ ਐਂਟਰੀ ਹੁੰਦੀ ਆ ਆਪਣੀ।
ਪਰ ਇੱਥੇ ਹੈ ਧੂੜੇ ਧੂੜ ਆ, ਥੱਲੇ ਧੁੰਦ ਨਹੀਂ, ਧੂੜ ਆ ਇਹ ਸਾਰੀ, ਮਿੱਟੀ ਧੂੜ ਦੀ ਕਿੰਨੀ ਹੈ, ਹੈਨਾ। ਗੱਡੀ ਲੰਘਦੀ ਹੈ ਜਦ ਧੂੜ ਉੱਡ ਜਾਂਦੀ ਆ, ਇਹ ਧੂੜੇ ਉੱਡਦੀ ਆ ਸਾਰੀ, ਧੁੱਦਲ ਆ ਸਾਰੀ ਸਾਰੀ, ਹਨਾ। ਲਓ ਵੀ ਦੋਸਤੋ, ਆਪਾਂ ਵਾਪਸ ਆ ਗਏ ਤੇ ਉੱਥੋਂ, ਠੀਕ ਹੈ, ਤੇ ਉੱਥੇ ਲੋਡ ਨਹੀਂ ਹੋਈ। ਹੁਣ ਆਪਾਂ ਲੋਡ ਕਰਨ ਆਏ ਆ ਇਸ ਜਗ੍ਹਾ ਤੇ। ਅੰਦਰ ਫੋਨ ਵੈਸੇ ਅਲਾਉ ਨਹੀਂ ਆ ਤੇ ਫੋਨ ਵਗੈਰਾ ਜਾਣ ਨਹੀਂ ਦਿੰਦੇ। ਵੈਸੇ ਵੀ ਇਹਨਾਂ ਨੇ ਜੰਪਰ ਲਾਏ, ਇੱਥੇ ਨੈਟਵਰਕ ਵੀ ਨਹੀਂ ਹੁੰਦਾ, ਇਸ ਕਰਕੇ ਨੈਟਵਰਕ ਦੀ ਪ੍ਰੋਬਲਮ ਰਹਿੰਦੀ ਆ। ਤਾਂ ਆਪਾਂ ਵੀਡੀਓ ਸ਼ੂਟ ਕਰ ਲਈ ਆ, ਇਹਨੂੰ ਹਜੇ ਐਡਿਟ ਕਰਕੇ ਫਿਰ ਦੇਖੋ ਕਦ ਪਾਉਂਦੇ ਆ। ਕੱਲ੍ਹ ਨੂੰ ਪੈ ਜਾਊਗੀ ਵੈਸੇ, ਅੱਜ ਨਹੀਂ ਮੈਨੂੰ ਲੱਗਦੀ ਪਊਗੀ, ਜੇ ਪਊਗੀ ਤਾਂ ਰਾਤ ਨੂੰ ਲੇਟ ਪੈ ਜਾਊਗੀ ਤੇ ਹਨਾ। ਤੇ ਅੱਠ ਸੌ ਕਿਲੋਮੀਟਰ ਆਪਾਂ ਸਫ਼ਰ ਖਾਲੀ ਕੀਤਾ, ਖਾਲੀ ਆਪਾਂ ਗਏ ਤੇ ਫਿਰ ਖਾਲੀ ਵਾਪਸ ਉੱਥੋਂ ਰਾਜਸਥਾਨ ਤੋਂ ਵਾਪਸ ਆਏ। ਦੌਰਾ ਹੀ ਲੱਗਿਆ ਵੀਹ ਦਿਨ ਦਾ, ਗੇੜਾ ਲੱਗਿਆ। ਹੁਣ ਇੱਥੇ ਆ ਗਏ, ਇੱਧਰ ਲੋਡ ਹੋ ਜੂਗੀ। ਹਾਂ, ਇਹ ਮਸ਼ੀਨ ਬੜੀ ਹੈ, ਇਹ ਲੋਡ ਹੋ ਜੂਗੀ। ਇਹ ਤੁਹਾਨੂੰ ਲੋਡ ਕਰਕੇ ਫਿਰ ਦਿਖਾਵਾਂਗੇ ਆਪਾਂ ਕਿੱਥੋਂ ਤੇ ਦੁਬਾਰਾ ਵਾਪਸ ਕਿੱਥੇ ਜਾ ਰਹੇ ਹਾਂ, ਠੀਕ ਹੈ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਾਂਗੇ ਐਂਡ, ਤੇ ਕਿਉਂਕਿ ਟਾਈਮ ਵੀ ਸ਼ਾਮ ਦਾ ਹੋ ਗਿਆ, ਗੱਡੀ ਅੰਦਰ ਨਹੀਂ ਹੋਈ। ਜਦੋਂ ਅੰਦਰ ਜਾਊਗੀ, ਅੰਦਰ ਦਾ ਵਲੌਗ ਤਾਂ ਬਣਨਾ ਨਹੀਂ, ਫਿਰ ਫਾਇਦਾ ਵੀ ਹੈ ਨਹੀਂ, ਵਲੌਗ ਨੂੰ ਚਾਲੂ ਰੱਖਣ ਦਾ ਕੋਈ ਫਾਇਦਾ ਨਹੀਂ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਹਾਂ ਦੀ ਐਂਡ। ਮਿਲਾਂਗੇ ਨਵੇਂ ਵਲੌਗ 'ਚ। ਨਵੇਂ ਆਏ ਹੋ, ਆਪਣੀ ਵੀਡੀਓ ਦੇਖਦੇ ਹੋ ਨਵੇਂ ਜਿਹੜਾ ਬੰਦੇ, ਜਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ, ਲਾਈਕ ਕਮੈਂਟ ਜਰੂਰ ਕਰਿਓ ਤੇ ਆਪਣੀ ਸਪੋਰਟ ਜਰੂਰ ਕਰਿਓ, ਦਿਓ ਸਾਨੂੰ। ਤੇ ਬਾਕੀ ਵੀਡੀਓ ਕਿੱਦਾਂ ਦੀ ਲੱਗਦੀ ਆ ਦੱਸਿਓ। ਮਿਲਦੇ ਆ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਬਾਏ ਬਾਏ।